ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਪਿੰਡ ਲੰਗਿਆਣੇ ਦੇ ਵਿੱਚ। ਪੁਰਾਣਾ ਲੰਗਿਆਣਾ ਪਿੰਡ ਆ ਤੇ ਜ਼ਿਲ੍ਹੇ ਮੋਗੇ ਦਾ ਪਿੰਡ ਆ ਤੇ ਮੁੱਦਕੀ ਤੋਂ ਬਾਘਾ ਪੁਰਾਣਾ ਰੋਡ ਤੇ ਉੱਤੇ ਪੈ ਜਾਂਦਾ ਵਾ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਇੱਕ ਗਾਂ ਸਾਹੀਵਾਲ ਦੇ ਨਾਲ ਕ੍ਰਾਸ ਵਿਕਾਊ ਲਾਈ ਆ, ਚੰਗੇ ਦੁੱਧ ਦੀ ਮਾਲਕਣ ਆ ਕਰਮਾਂ ਵਾਲੀ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੀ ਡਿਮਾਂਡ ਆ, ਸਾਰੀ ਗੱਲਬਾਤ ਆਪਾਂ ਭਾਈ ਦੇ ਨਾਲ ਕਰ ਲੈਂਦੇ ਆ। ਆਓ ਮਿਲਦੇ ਆ ਵੀਰ ਨੂੰ, ਪਹਿਲਾਂ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਹੈ ਜੀ ਬਾਈ, ਬਹੁਤ ਵਧੀਆ।
ਤਾਂ ਘਰ ਪਰਿਵਾਰ ਜੀ?
ਬਹੁਤ ਵਧੀਆ ਜੀ, ਕਿਰਪਾ ਮਾਲਕ ਦੀ।
ਸ਼ੁਕਰ ਆ ਬਾਈ। ਇੱਕ ਵਾਰੀ ਆਪਣਾ ਨਾਮ ਦੱਸ ਦਈਏ ਜੀ।
ਮੇਰਾ ਨਾਮ ਗੁਰਤੇਜ ਸਿੰਘ ਹੈ ਜੀ।
ਜੀ।
ਪਿੰਡ ਲੰਗਿਆਣਾ ਪੁਰਾਣਾ ਤੇ ਘਰ ਹੈਗਾ ਲੰਗਿਆਣੇ ਤੋਂ ਨੱਥੂ ਵੱਲ ਨੂੰ, ਕ- ਪਹਿਲਾਂ ਮਤਲਬ ਕੱਚਾ ਸੀ, ਹੁਣ ਇਹ ਰੋਡ ਬਣ ਗਿਆ।
ਜੀ। ਹੁਣ ਜਿਹੜਾ ਮੰਨ ਲਾ ਲੰਗਿਆਣੇ ਤੋਂ ਨੱਥੂ ਠੀਕ ਆ ਬਾਈ ਜੀ।
ਇਸ ਰੋਡ ਨੱਥੂ ਵਾਲੇ ਨੂੰ ਰਾਹ ਜਾਂਦਾ ਇਹ ਰਾਹ ਤੇ ਆ।
ਅੱਛਾ ਬਾਈ, ਜਿਹੜੀ ਗਾਂ ਵੇਚਣੀ ਆ, ਸੂਆ ਕਿੰਨਵਾਂ ਸੂੰਦੀ ਆ ਜੀ?
ਇਹ ਬਾਈ ਤੀਜਾ ਸੂਆ ਸੂਣਾ ਹੈ।
ਤੀਜਾ ਸੂਆ ਇਹਨੇ ਸੂਣਾ।
ਹਾਂਜੀ।
ਕਿੰਨੇ ਦਿਨ ਪਏ ਆ ਬਾਈ ਇਹਦੇ ਹਜੇ?
ਇਹਦੇ ਬਾਈ ਬਾਈ ਤਰੀਕ ਨੂੰ ਦਿਨ ਪੂਰੇ ਆ।
ਛੇ ਦਿਨ ਪਏ ਆ ਹਜੇ, ਹਨਾ ਜੀ?
ਹਾਂ, ਛੇ ਦਿਨ ਪਏ।
ਅੱਛਾ, ਦੁੱਧ ਬਾਈ ਕੰਡੇ ਵਾਲਾ ਕਿੰਨਾ ਦੇ ਦਿੰਦੀ ਰਹੀ ਏ?
ਦੁੱਧ ਬਾਈ ਅਸੀਂ ਚੌਵੀ ਕਿਲੋ ਚੋਇਆ ਪਿਆ।
ਚੌਵੀ ਕਿਲੋ ਦੁੱਧ ਐਨ ਕੰਡੇ ਲਾਉਂਦੀ ਆ?
ਬਿਲਕੁਲ।
ਠੀਕ ਆ ਬਾਈ, ਲੇਵਾ ਤਾਂ ਫਿਰ ਹਜੇ ਹੋਰ ਵੀ ਬਣਾ ਜੂਗਾ।
ਲੇਵਾ ਇਹਨੇ ਬਣਾਈ ਜਾਣਾ ਹਲੇ ਤੱਕ ਤਾਂ ਬਾਈ।
ਠੀਕ ਆ ਬਾਈ, ਠੀਕ ਆ।
ਸੂਣ ਤੱਕ ਇਹਨੇ ਲੇਵਾ ਬਣਾਉਣਾ ਹੈ।
ਚਵਾਈ ਚਵਾਈ ਨੂੰ ਠੰਡੀ ਆ ਬਾਈ?
ਬਹੁਤ ਵਧੀਆ, ਬਿਨਾ ਨਿਆਣੇ ਤੋਂ ਚੋਲੋ ਤੇ ਮਤਲਬ ਵੀ ਕੋਈ ਵੀ ਇੱਕ ਪਰਸੈਂਟ ਵੀ ਗਾਂ ਦੇ ਵਿੱਚ ਕੋਈ ਫਾਲਟ ਨਹੀਂ, ਕੁਛ ਨਹੀਂਗਾ।
ਠੀਕ ਆ ਬਾਈ, ਫੈਟ ਵੀ ਚੰਗੀ ਆਉਂਦੀ ਹੋਣੀ ਬਾਈ?
ਬਹੁਤ ਵਧੀਆ ਬਹੁਤ ਵਧੀਆ ਫੈਟ ਆਉਂਦੀ ਹੈ, ਮੱਝਾਂ ਵਰਗਾ ਦੁੱਧ ਆ।
ਠੀਕ ਆ ਬਾਈ। ਅੱਛਾ, ਰੇਟ ਕੀ ਰਹੂਗਾ ਬਾਈ ਇਹਦਾ?
ਰੇਟ ਬਾਈ ਅੱਸੀ ਦੀ ਮੰਗ ਕਰਦੇ ਆ।
ਅੱਸੀ ਹਜ਼ਾਰ ਰੁਪਇਆ ਡਿਮਾਂਡ ਆ, ਮਾਨਤਾਨ ਹੋ ਜੂ ਬਾਈ ਇਹਦੇ ਵਿੱਚ?
ਹਾਂ, ਮਾਨਤਾਨ ਹੋਊਗਾ।
ਕੱਢਿਓ ਬਾਹਰੋਂ, ਤੋਰਿਓ ਮਾੜਾ ਜਿਹਾ, ਖੋਲ ਦੇ ਉਹਨੂੰ। ਲੈ ਵੀ ਮਿੱਤਰੋ, ਅੱਸੀ ਹਜ਼ਾਰ ਰੁਪਇਆ ਇਹਦੀ ਡਿਮਾਂਡ ਆ। ਸੂਣ ਵਾਲੀ ਆ, ਛੇ ਦਿਨ ਹਜੇ ਕਾਗਜ਼ੀ ਦਿਨ ਪੂਰੇ ਹੋਣ ਦੇ ਵਿੱਚ ਪਏ ਆ ਤੇ ਜੇ ਦੋ ਚਾਰ ਦਿਨ ਉੱਪਰ ਲੈ ਗਈ ਤਾਂ ਅੱਠ ਦਸ ਦਿਨਾਂ ਦੀ ਹਜੇ ਇਹਨੂੰ ਕੱਚੀ ਮੰਨ ਲਓ।
ਲੈ ਜੀ।
ਤੇ ਲੇਵੇ ਵਾਲੇ ਰਿਕਾਰਡ ਤੋੜੀ ਜਾਂਦੀ ਆ, ਲਾਲ ਗੇਰੂ ਵਰਗਾ ਰੰਗ ਆ ਕਰਮ ਵਾਲੀ ਦਾ ਮਿੱਤਰੋ, ਪੂਰੀ ਸੋਹਣੀ ਵੈੜ ਆ, ਗਰਮੀ ਤੋਂ ਰਹਿਤ ਵਾਲੀ ਚੀਜ਼ ਆ ਮਿੱਤਰੋ। ਦੁੱਧ ਵਧੀਆ ਹੁੰਦਾ ਇਹਦਾ, ਫੈਂਟ ਵਾਲਾ। ਲਿਆ ਬਾਈ ਜੀ, ਸੋਹਣਾ ਜਿਹੜਾ ਇਹਦਾ ਢਾਂਚਾ ਵਾ, ਸੋਹਣੀ ਇਹਦੀ ਬਾਡੀ ਬਣਤਰ ਆ, ਜਿੰਨੇ ਆਰ ਆ ਪ੍ਰਮਾਤਮਾ ਦੇ ਵੱਲੋਂ ਬਹੁਤ ਸੋਹਣੇ ਲਾਏ ਹੋਏ ਆ ਇਹਨੂੰ ਕਰਮ ਵਾਲੀ ਨੂੰ। ਲਿਆ ਬਾਈ, ਮੋੜ ਦਿਓ। ਬਰੀਕੀ ਬਰੂਕੀ ਸਾਰੀ ਚੰਗੀ ਆ। ਰੇਟ ਜਿਹੜਾ ਇਹਦਾ ਅੱਸੀ ਹਜ਼ਾਰ ਰੁਪਈਆ ਵਾ ਮਿੱਤਰੋ, ਮਾਨਤਨ ਬਣ ਦੇ ਉੱਤੇ ਅੱਸੀ ਹਜ਼ਾਰ ਰੁਪਈਆ ਵਾ, ਵਿੱਚੋਂ ਮਾਨਤਾਨ ਹੋ ਜਾਊਗਾ ਬਾਈ। ਜਿਹੜੇ ਭਰਾ ਨੂੰ ਪਸੰਦ ਆ, ਆਪਾਂ ਨੰਬਰ ਲੈ ਲੈਨੇ ਆ। ਵੀਰੇ, ਨੰਬਰ ਦੱਸਿਓ ਬਾਈ ਆਪਣਾ।
ਨੰਬਰ ਬਾਈ ਅਠਾਨਵੇਂ ਅੱਠ ਛਿਆਸੀ ਪੰਤਾਲੀ ਚਾਰ ਅਠੱਤੀ।
ਜੀ। ਅਠਾਨਵੇਂ ਅੱਠ ਛਿਆਸੀ ਜੀ।
ਪੰਤਾਲੀ ਚਾਰ ਅਠੱਤੀ।
ਪੰਤਾਲੀ ਚਾਰ ਅਠੱਤੀ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ।
ਪਰ ਇੱਕ ਇੱਕ ਬੇਨਤੀ ਆ, ਜਿਹੜਾ ਨੰਬਰ ਇਹ ਸਵੇਰ ਤੋਂ ਲੈ ਕੇ ਚਾਰ ਵਜੇ ਤੱਕ ਲਾ ਦਿਓ। ਚਾਰ ਵਜੇ ਤੋਂ ਬਾਅਦ ਆਏ ਵੀ ਪਸ਼ੂਆਂ 'ਚ ਵੜ ਜਾਈਦਾ, ਮੁੜ ਕੇ ਚੱਕਿਆ ਨਹੀਂ ਜਾਂਦਾ ਫੋਨ, ਕਈ ਵਾਰ ਬੰਦ ਕਰ ਦਈਦਾ।
ਠੀਕ ਹੈ ਬਾਈ। ਠੀਕ ਹੈ ਜੀ ਬਾਈ। ਠੀਕ ਹੈ ਜੀ। ਇਹ ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ, ਜਿਹੜੇ ਭਰਾ ਨੂੰ ਪਸੰਦ ਆ ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਸਕਦੇ ਆ।